ਮਹਾਰਾਣੀ ਜਿੰਦਾ ਦੀ ਪਛਾਣ। ਮਹਾਰਾਣੀ ਜਿੰਦਾ ਸਿੱਖ ਇਤਿਹਾਸ ਦਾ ਇੱਕ ਅਜਿਹਾ ਪੰਨਾ ਹੈ ਜੋ ਆਪਣੀ ਅਨੂਠੀ ਚਮਕ ਦੇ ਬਾਵਜੂਦ ਧੂੜਾਂ ਨਾਲ ਭਰਿਆ ਹੋਇਆ ਹੈ। ਇਸ ਨੂੰ ਝਾੜ ਕੇ, ਸਾਫ਼ ਕਰਕੇ ਇਸ ਦੀ ਅਸਲੀ ਲਿਸ਼ਕ ਅਤੇ ਇਸ ਉੱਪਰ ਲਿਖੀ ਸੰਘਰਸ਼ ਦੀ ਬੇਸ਼ਕੀਮਤੀ ਇਬਾਰਤ ਨੂੰ ਗਹੁ ਨਾਲ ਪੜ੍ਹਿਆ ਨਹੀਂ ਗਿਆ। ਇਸ ਦੀ ਨਾ ਤਾਂ ਸਹੀ ਪਛਾਣ ਹੋਈ ਹੈ, ਨਾ ਹੀ ਸਹੀ ਮੁੱਲ ਪਿਆ ਹੈ। ਕਾਰਨ ਇਹੋ ਹੈ ਕਿ ਉਸ ਵੇਲੇ ਦੇ ਸ਼ਾਤਰ ਲੋਕਾਂ ਨੇ ਉਸ ਦੇ ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ ਤੇ ਗਲਤ ਸੂਚਨਾਵਾਂ ਦਾ ਉਹ ਕਹਿਰ ਢਾਹਿਆ ਕਿ ਉਸ ਦੀ ਅਸਲ ਸ਼ਖ਼ਸੀਅਤ ਇਲਜ਼ਾਮਾਂ ਦੀ ਇਸ ਧੂੜ ਦੇ ਹੇਠ ਦੱਬੀ ਗਈ। ਧੂੜਾਂ ਨਾਲ ਇਸ ਸੁਨਹਿਰੀ ਵਰਕੇ ਦਾ ਅਕਸ ਵਿਗਾੜਨ ਵਾਲੇ ਸ਼ਾਹੀ ਦਰਬਾਰ ਦੀ ਡੋਗਰਾ ਟੋਲੀ ਵੀ ਸੀ, ਅੰਗਰੇਜ਼ਾਂ ਦੇ ਛੱਡੇ ਹੋਏ ਏਜੰਟ ਵੀ ਸਨ ਅਤੇ ਸੱਤਾ ਦੇ ਲਾਲਚੀ ਕੁਝ ਹੋਰ ਲੋਕ ਵੀ ਸਨ। ਰਾਣੀ ਦਾ ਅਕਸ ਵਿਗਾੜਨ ਦਾ ਸਾਰਾ ਤਾਣਾ-ਬਾਣਾ ਚਲਾਕ ਅੰਗਰੇਜ਼ਾਂ ਦਾ ਹੀ ਬੁਣਿਆ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਲਾਈਲੱਗ ਲੋਕ ਉਲਝ ਗਏ। ਇੱਥੋਂ ਤੱਕ ਕਿ ਸਾਡਾ ਹਰਮਨ ਪਿਆਰਾ ਸ਼ਾਇਰ ਸ਼ਾਹ ਮੁਹੰਮਦ ਵੀ ਇਸ ਪ੍ਰਚਲਿਤ ਗਲਤਫਹਿਮੀ ਦਾ ਸ਼ਿਕਾਰ ਹੋ ਗਿਆ। ਪਰ ਸਿਆਣੇ ਲੋਕ ਮਹਾਰਾਣੀ ਜਿੰਦਾ ਦੇ ਸੁਭਾਅ ਅਤੇ ਸ਼ਖ਼ਸੀਅਤ 'ਤੇ ਪੂਰਾ ਵਿਸ਼ਵਾਸ ਕਰਦੇ ਸਨ। ਉਸ ਨੂੰ ਰਾਜਮਾਤਾ ਕਹਿ ਕੇ ਮਾਣ ਦਿੰਦੇ ਸਨ। ਫੌਜ ਉਸ ਦੇ ਖ਼ਿਲਾਫ਼ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ, ਬਲਕਿ ਉਸ ਖ਼ਿਲਾਫ਼ ਕੋਈ ਅਫ਼ਵਾਹ ਸੁਣ ਕੇ ਫੌਜ ਭੜਕ ਉੱਠਦੀ ਸੀ ਤੇ ਮਾਰਨ ਮਰਨ ਨੂੰ ਤਿਆਰ ਹੋ ਜਾਂਦੀ ਸੀ। ਆਮ ਜਨਤਾ ਵਿੱਚ ਉਸ ਦਾ ਪੂਰਾ ਸਤਿਕਾਰ ਸੀ। ਉਸ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਸਿੱਖ ਫੌਜ ਅਤੇ ਸਧਾਰਨ ਪਰਜਾ ਤੱਕ ਸਭ ਨੇ ਸਿਰ ਅੱਖਾਂ 'ਤੇ ਬਿਠਾਇਆ ਹੋਇਆ ਸੀ। ਰਾਣੀ ਦੀ ਇਹੋ ਲੋਕਪ੍ਰਿਯਤਾ ਹੀ ਅੰਗਰੇਜ਼ਾਂ ਅਤੇ ਸਿੱਖ ਰਾਜ ਦੇ ਅੰਦਰੂਨੀ ਦੁਸ਼ਮਣਾਂ ਨੂੰ ਰੜਕਦੀ ਸੀ। ਕਿਸੇ ਵਿਅਕਤੀ ਦੀ ਪਛਾਣ ਤਿੰਨ ਵਸੀਲਿਆਂ ਨਾਲ ਸੰਭਵ ਹੈ। ਇੱਕ ਉਹ ਪਛਾਣ ਹੈ ਜੋ ਉਸ ਦੇ ਮਾਪੇ, ਉਸ ਦਾ ਪਤੀ-ਪਤਨੀ ਤੇ ਕੁਦਰਤ ਉਸ ਨੂੰ ਬਖਸ਼ਦੇ ਹਨ। ਦੂਜੀ ਉਹ ਪਛਾਣ ਹੈ ਜੋ ਉਹ ਆਪਣੇ ਜੀਵਨ ਮਾਰਗ 'ਤੇ ਚੱਲਦਿਆਂ ਆਪਣੇ ਕੰਮਾਂ, ਸੰਘਰਸ਼ਾਂ ਅਤੇ ਸਰਗਰਮੀਆਂ ਨਾਲ ਕਮਾਉਂਦਾ ਹੈ। ਤੇ ਤੀਜੀ ਉਹ ਪਛਾਣ ਹੈ ਜੋ ਕਿਸੇ ਸਾਜ਼ਿਸ਼ ਤਹਿਤ ਉਸ ਦੇ ਗਲ ਮੜ੍ਹ ਦਿੱਤੀ ਜਾਂਦੀ ਹੈ। ਪਹਿਲੀ ਪਛਾਣ ਨੂੰ ਅਸੀਂ ਪ੍ਰਾਕਿਰਤਿਕ ਪਰਿਵਾਰਿਕ ਪਛਾਣ ਕਹਿ ਸਕਦੇ ਹਾਂ, ਦੂਜੀ ਨੂੰ ਅਰਜਿਤ ਪਛਾਣ ਆਖਿਆ ਜਾ ਸਕਦਾ ਹੈ ਅਤੇ ਤੀਜੀ ਨੂੰ ਆਰੋਪਿਤ ਪਛਾਣ ਦਾ ਨਾਮ ਦਿੱਤਾ ਜਾ ਸਕਦਾ ਹੈ। ਰਾਣੀ ਜਿੰਦਾ ਨਾਲ ਜੁੜੀਆਂ ਇਹਨਾਂ ਤਿੰਨਾਂ ਪਛਾਣਾਂ ਬਾਰੇ ਗੱਲ ਹੋ ਸਕਦੀ ਹੈ। ਕੁਦਰਤ ਨੇ ਉਸ ਨੂੰ ਇੱਕ ਬੇਹੱਦ ਖੂਬਸੂਰਤ ਦਿੱਖ ਵਜੋਂ ਮਾਲਾਮਾਲ ਕੀਤਾ। ਉਸ ਵਿੱਚ ਹੁਸਨ ਵਿੱਚ ਕੋਈ ਸਾਨੀ ਨਹੀਂ ਸੀ। ਉਸ ਨੂੰ ਕੁਦਰਤ ਨੇ ਸੂਰਤ ਦੇ ਨਾਲ-ਨਾਲ ਸੀਰਤ ਵੀ ਬਖਸ਼ੀ। ਉਹ ਸੋਹਣੀ ਵੀ ਸੀ ਤੇ ਸਿਆਣੀ ਵੀ। ਉਸ ਦੇ ਸੁਹੱਪਣ ਦਾ ਮੋਹਿਆ ਮਹਾਰਾਜਾ ਰਣਜੀਤ ਸਿੰਘ ਆਪਣੇ ਦਿਲ ਹੱਥੋਂ ਮਜਬੂਰ ਹੋ ਗਿਆ ਤੇ ਉਸ ਨੇ ਮਹਾਰਾਣੀ ਜਿੰਦਾ ਨਾਲ ਵਿਆਹ ਕਰਵਾ ਲਿਆ। ਪਰ ਉਸ ਦੀ ਸਿਆਣਪ, ਸਲੀਕੇ ਅਤੇ ਬੋਲਬਾਣੀ ਨੇ ਉਸ ਦੇ ਦਿਲ ਉੱਪਰ ਜਿੰਦਾ ਦਾ ਪੱਕਾ ਕਬਜ਼ਾ ਕਰਵਾ ਦਿੱਤਾ। ਉਸ ਨੇ ਉਸ ਨੂੰ ਦੂਜੀਆਂ ਰਾਣੀਆਂ ਨਾਲੋਂ ਵੱਖਰਾ ਪਿਆਰ ਸਤਿਕਾਰ ਦਿੱਤਾ ਤੇ ਉਸ ਨੂੰ ਮਹਿਬੂਬਾ ਰਾਣੀ ਦਾ ਖਿਤਾਬ ਦਿੱਤਾ।
ਦਲੀਪ ਸਿੰਘ ਦੇ ਜਨਮ ਹੁੰਦਿਆਂ ਹੀ ਉਸ ਨੂੰ ਮਹਾਰਾਣੀ ਦਾ ਖਿਤਾਬ ਵੀ ਮਿਲ ਗਿਆ। ਮਹਾਰਾਜੇ ਦੀਆਂ ਬਹੁਤ ਸਾਰੀਆਂ ਰਾਣੀਆਂ ਸਨ, ਪਰ ਮਹਾਰਾਣੀ ਦਾ ਖਿਤਾਬ ਸਿਰਫ਼ ਦਾਤਾਰ Kaur ਅਤੇ ਜਿੰਦਾ Kaur ਕੋਲ ਹੀ ਸੀ। ਜਿੰਦਾ ਦੇ ਹੁਸਨ ਦੀ ਤਾਰੀਫ਼ ਕਰਦਿਆਂ ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ: ਮੰਨਾ ਸਿੰਘ ਸਰਦਾਰ ਦੇ ਮਹਿਲੀਂ ਆਈ ਬਹਾਰ, ਜੰਮੀ ਦੇਵੀ ਸੁਰਗ ਦੀ, ਰੂਪ ਜਿੰਦਾ ਦਾ ਧਾਰ। ਪੱਟ ਪੰਘੂੜੇ ਝੂਟਦੀ, ਹੋਈ ਜਦ ਮੁਟਿਆਰ, ਚਰਚਾ ਉਸ ਦੇ ਰੂਪ ਦੀ ਪਹੁੰਚੀ ਸਿੱਖ ਦਰਬਾਰ। ਮੋਹਿਆ ਮਨ ਰਣਜੀਤ ਦਾ ਉਹਦੇ ਰੂਪ ਅਪਾਰ, ਵਿਆਹੀ ਰਾਣੀ ਆਖਰੀ ਰਤਨਾਂ ਨਾਲ ਸ਼ਿੰਗਾਰ। ਰਾਣੀ ਜਿੰਦਾ ਦੀ ਇਹ ਇੱਕ ਨਿਵੇਕਲੀ ਪਹਿਚਾਣ ਹੀ ਸੀ ਕਿ ਜਿੰਦਾ ਨਾਲ ਵਿਆਹ ਕਰਾਉਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਹੋਰ ਕੋਈ ਵਿਆਹ ਨਹੀਂ ਕਰਵਾਇਆ। ਜਿੰਦਾ ਨੇ ਦੂਜੀ ਪ੍ਰਕਾਰ ਦੀ ਪਹਿਚਾਣ ਆਪ ਬਣਾਈ। ਪਹਿਲਾਂ ਤਾਂ ਉਸ ਨੇ ਮਹਾਰਾਜੇ ਦੇ ਜਿਉਂਦਿਆਂ ਆਪਣੇ ਚੰਗੇ ਸੰਸਕਾਰਾਂ ਅਤੇ ਸਲੀਕੇ ਨਾਲ ਉਸ ਨਾਲ ਸਭ ਤੋਂ ਵੱਧ ਨੇੜਤਾ ਸਥਾਪਿਤ ਕਰ ਲਈ। ਫਿਰ ਜਨਾਨਖਾਨੇ ਦੇ ਅਜਨਬੀ ਮਾਹੌਲ ਵਿੱਚ ਆਪਣੇ ਆਪ ਨੂੰ ਇੰਨੀ ਸਹਿਜਤਾ ਅਤੇ ਇੰਨੀ ਸਿਆਣਪ ਨਾਲ ਫਿੱਟ ਕੀਤਾ ਕਿ ਦੂਜੀਆਂ ਰਾਣੀਆਂ ਦੀ ਵੀ ਲਾਡਲੀ ਬਣ ਗਈ। ਦਾਸੀਆਂ ਟਹਿਲਣਾਂ ਦੇ ਵਿਸ਼ੇਸ਼ ਆਕਰਸ਼ਣ ਅਤੇ ਸਤਿਕਾਰ ਦਾ ਪਾਤਰ ਬਣ ਗਈ। ਕਿਹਾ ਜਾਂਦਾ ਹੈ ਕਿ ਬੰਦਾ ਆਪਣੀ ਲਿਖਤ ਤੋਂ ਅਤੇ ਆਪਣੇ ਬੋਲਾਂ ਤੋਂ ਪਹਿਚਾਨਿਆ ਜਾਂਦਾ ਹੈ। ਭਾਵੇਂ ਉਸ ਨੇ ਅੰਗਰੇਜ਼ਾਂ ਨੂੰ ਸਿਰਫ਼ ਤਿੰਨ ਚਿੱਠੀਆਂ ਲਿਖੀਆਂ, ਉਹ ਵੀ ਉਦੋਂ ਜਦੋਂ ਸਿੱਖ ਰਾਜ 'ਤੇ ਕਬਜ਼ਾ ਹੋਣ ਤੋਂ ਬਾਅਦ ਉਸ ਨੂੰ ਉਹਦੇ ਪੁੱਤਰ ਤੋਂ ਵਿਛੋੜ ਕੇ ਬੰਦੀ ਬਣਾ ਲਿਆ ਗਿਆ ਸੀ। ਉਹਨਾਂ ਚਿੱਠੀਆਂ ਵਿੱਚ ਨੱਪੇ-ਤੁਲੇ ਸੰਖੇਪ ਸ਼ਬਦਾਂ ਵਿੱਚ ਆਪਣੇ ਮਨ ਦੀ ਤਿੱਖੀ ਵੇਦਨਾ ਨੂੰ ਉਸ ਨੇ ਇੰਜ ਪਰੋ ਦਿੱਤਾ ਸੀ ਕਿ ਜਿਵੇਂ ਕੋਈ ਸ਼ਾਇਰ ਬਹੁਤ ਵੱਡੀ ਗੱਲ ਦੋ ਲਾਈਨਾਂ ਦੇ ਵਿੱਚੋਂ ਇੱਕੋ ਸ਼ੇਅਰ ਵਿੱਚ ਪਰੋ ਦਿੰਦਾ ਹੈ। ਇਹਨਾਂ ਵਿੱਚ ਜਜ਼ਬਾਤ ਦੀ ਸ਼ਿੱਦਤ ਵੀ ਸੀ, ਵਿਅੰਗ ਵੀ ਹੈ ਤੇ ਸ਼ਿਕਵਾ ਵੀ। ਇਸੇ ਤਰ੍ਹਾਂ ਉਸ ਦੀ ਆਵਾਜ਼ ਵਿੱਚ ਬੜਾ ਗੜਕਾ ਸੀ। ਵੱਡੇ-ਵੱਡੇ ਅਹਿਲਕਾਰ ਵੀ ਉਸ ਦੀ ਆਵਾਜ਼ ਅੱਗੇ ਮੌਨ ਹੋ ਜਾਂਦੇ ਸਨ। ਉਸ ਦੀ ਆਵਾਜ਼ ਬਾਰੇ ਅੰਗਰੇਜ਼ਾਂ ਵਿੱਚ ਇਹ ਪ੍ਰਚਲਿਤ ਸੀ ਕਿ ਉਸ ਦੀ ਆਵਾਜ਼ ਦਾ ਲਹਿਜਾ ਇੰਗਲੈਂਡ ਦੀ ਮਹਾਰਾਣੀ ਐਲਿਜ਼ਾਬੈਥ ਦੋ ਨਾਲ ਮਿਲਦਾ-ਜੁਲਦਾ ਸੀ, ਜਿਸ ਵਿੱਚ ਸਿਆਣਪ ਵੀ ਸੀ, ਗੰਭੀਰਤਾ ਵੀ ਅਤੇ ਸ਼ਾਹੀ ਰੋਹਬ ਦਾਬ ਵੀ। ਇਸੇ ਕਰਕੇ ਜਦੋਂ ਉਹ ਫੌਜੀ ਅਫ਼ਸਰਾਂ ਨੂੰ, ਅਹਿਲਕਾਰਾਂ ਨੂੰ ਜਾਂ ਦਰਬਾਰ ਨੂੰ ਸੰਬੋਧਨ ਕਰਦੀ ਸੀ ਤਾਂ ਉਸ ਦੀ ਆਵਾਜ਼ ਸਭ ਤੋਂ ਕੀਲ ਲੈਂਦੀ ਸੀ ਤੇ ਸੁਣਨ ਵਾਲੇ ਨੂੰ ਵਿਰੋਧ ਕਰਨਾ ਭੁੱਲ ਜਾਂਦਾ ਸੀ। ਸਿੱਖ ਰਾਜ ਨੂੰ ਬਿਖਰਨ ਤੋਂ ਬਚਾਉਣ ਲਈ ਅਤੇ ਇਸ ਨੂੰ ਫਿਰ ਤੋਂ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ ਸੰਘਰਸ਼ ਵਿੱਚ ਪੈ ਕੇ ਉਸ ਨੇ ਇੱਕ ਵੱਖਰੀ ਪਹਿਚਾਣ ਬਣਾਈ। ਇਹ ਉਹਦੀ ਅਰਜਿਤ ਪਹਿਚਾਣ ਸੀ। ਇਸ ਸੰਘਰਸ਼ ਦੌਰਾਨ ਉਸ ਵਿਚਲੇ ਅਜਿਹੇ ਗੁਣ ਉੱਭਰ ਕੇ ਸਾਹਮਣੇ ਆਏ ਜੋ ਕਿਧਰੇ ਲੁਕੇ ਪਏ ਸਨ। ਉਹ ਭਾਵੇਂ ਇੱਕ ਰਜਵਾੜਾ ਘਰਾਣੇ ਦੀ ਪੈਦਾਇਸ਼ ਨਹੀਂ ਸੀ, ਪਰ ਉਸ ਵਿੱਚ ਗਜ਼ਬ ਦੀ ਰਾਜਸੀ ਸੂਝ ਸੀ। ਉਸ ਨੂੰ ਪਤਾ ਸੀ ਕਿ ਕਿਹੜਾ ਮੋਹਰਾ ਕਿੱਧਰ ਚੱਲੇਗਾ, ਕਿੱਧਰ ਸ਼ਹਿ ਤੇ ਕਿੱਧਰ ਮਾਤ। ਉਸ ਨੂੰ ਪਤਾ ਸੀ ਕਿ ਸਿਆਸਤ ਵਿੱਚ ਬੋਲਣਾ ਵੀ ਜ਼ਰੂਰੀ ਹੈ, ਪਰ ਮੌਨ ਰਹਿ ਕੇ ਸਥਿਤੀ ਦਾ ਜਾਇਜ਼ਾ ਲੈਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ।
ਉਸ ਸਮੇਂ ਦੇ ਗਵਰਨਰ ਜਨਰਲ ਲਾਰਡ ਐਲਨਬਰੋ ਨੇ ਲੰਡਨ ਦੇ ਸੈਕਟਰੀ ਆਫ਼ ਸਟੇਟ ਨੂੰ ਭੇਜੀ ਆਪਣੀ ਰਿਪੋਰਟ ਵਿੱਚ ਲਿਖਿਆ ਸੀ, "ਮੈਨੂੰ ਮਹਾਰਾਣੀ ਦੇ ਵਿਵਹਾਰ ਦੀ ਸੂਹ ਲੈਂਦਿਆਂ ਇਹ ਪੱਕਾ ਹੋ ਗਿਆ ਹੈ ਕਿ ਪੰਜਾਬ ਨੂੰ ਮਰਦਾਂ ਵਾਂਗ ਜੇ ਕਿਸੇ ਨੇ ਸਮਝਿਆ ਹੈ ਤਾਂ ਉਹ ਰਾਣੀ ਜਿੰਦਾ ਹੈ।" ਉਸ ਨੂੰ ਉਹਨਾਂ ਸਾਰੇ ਗੱਦਾਰਾਂ ਦੀ ਪਹਿਚਾਣ ਹੋ ਗਈ ਸੀ ਜੋ ਨਮਕ ਤਾਂ ਸਿੱਖ ਰਾਜ ਦਾ ਖਾਂਦੇ ਸਨ, ਪਰ ਇਸ ਨੂੰ ਦੀਮਕ ਵਾਂਗ ਅੰਦਰੇ ਅੰਦਰ ਖੋਖਲਾ ਕਰ ਰਹੇ ਸਨ। ਉਸ ਦੀ ਇਹਨਾਂ ਸਭ ਦੇ ਭੇਤੀਆਂ ਦੇ ਨਾਲ-ਨਾਲ ਸ਼ਾਤਰ ਅੰਗਰੇਜ਼ਾਂ ਉੱਪਰ ਵੀ ਪੂਰੀ ਨਜ਼ਰ ਸੀ। ਇਹ ਸਾਰਾ ਕੁਝ ਉਦੋਂ ਉਸ ਦੀ ਸ਼ਖ਼ਸੀਅਤ 'ਚ ਉਜਾਗਰ ਹੋਇਆ, ਜਦੋਂ ਉਹ ਪਰਦਾ ਲਾਹ ਕੇ ਮਰਦਾਂ ਵਾਂਗ ਸਿਆਸੀ ਮੈਦਾਨ ਵਿੱਚ ਕੁੱਦ ਪਈ। ਦਲੇਰੀ ਦਾ ਗੁਣ ਉਸ ਦਾ ਅਜਿਹਾ ਲਾਸਾਨੀ ਗੁਣ ਸੀ, ਜਿਸ ਨੇ ਨਾ ਸਿਰਫ਼ ਸੰਘਰਸ਼ ਦੇ ਸਮਿਆਂ 'ਚ ਉਸ ਦੀ ਰਹਿਨੁਮਾਈ ਕੀਤੀ, ਸਗੋਂ ਉਸ ਦੀ ਸ਼ਖ਼ਸੀਅਤ ਨੂੰ ਇੱਕ ਵਿਲੱਖਣ ਆਭਾ ਵੀ ਬਖ਼ਸ਼ੀ ਅਤੇ ਉਸ ਦੇ ਦੁਸ਼ਮਣਾਂ ਨੂੰ ਸਹਿਮ ਦੀ ਅਵਸਥਾ ਵਿੱਚ ਪਾਈ ਰੱਖਿਆ। ਉਸ ਦੀ ਦਲੇਰੀ ਦੀ ਆਪਣੇ ਵੀ ਸਿਫ਼ਤ ਕਰਦੇ ਸਨ ਤੇ ਬੇਗਾਨੇ ਵੀ। ਉਸ ਦੀ ਦਲੇਰੀ ਨੇ ਹੀ ਸਿੱਖ ਰਾਜ ਦੇ ਡੁੱਬਦੇ ਹੋਏ ਜਹਾਜ਼ ਨੂੰ ਬਚਾਉਣ ਦਾ ਪੂਰਾ ਤਾਣ ਲਾਇਆ। ਉਸ ਦੀ ਦਲੇਰੀ ਦੀ ਸਿਫ਼ਤ ਤਾਂ ਅੰਗਰੇਜ਼ ਵੀ ਕਰਦੇ ਸਨ। ਲਾਰਡ ਐਲਨਬਰੋ ਨੇ ਲਿਖਿਆ ਕਿ ਸਿੰਧ ਦੇ ਅਮੀਰਾਂ ਨਾਲ ਉਸ ਨੂੰ ਨਜਿੱਠਣਾ ਸੌਖਾ ਹੈ, ਪਰ ਮਹਾਰਾਣੀ ਜਿੰਦਾ ਨਾਲ ਨਜਿੱਠਣਾ ਔਖਾ ਹੈ, ਕਿਉਂਕਿ ਉਹ ਦ੍ਰਿੜ ਹੌਸਲੇ ਵਾਲੀ ਔਰਤ ਹੈ। ਇਸ ਗੱਲ ਦਾ ਸਬੂਤ ਉਦੋਂ ਮਿਲਦਾ ਹੈ ਜਦੋਂ ਮਹਾਰਾਣੀ ਜਿੰਦਾ ਨੂੰ ਚਨੌਰ ਦੇ ਕਿਲ੍ਹੇ ਵਿੱਚ ਭਾਰੀ ਸੁਰੱਖਿਆ ਹੇਠ ਕੈਦ ਕੀਤਾ ਗਿਆ, ਪਰ ਉਹ ਭੇਸ ਬਦਲ ਕੇ ਅਤੇ ਪਹਿਰੇਦਾਰਾਂ ਨੂੰ ਬੇਵਕੂਫ਼ ਬਣਾ ਕੇ ਰਾਤੋਂ ਰਾਤ ਉੱਥੋਂ ਫਰਾਰ ਹੋ ਗਈ ਅਤੇ ਪਤਾ ਨਹੀਂ ਕਿਹੜੇ ਰਸਤਿਆਂ ਤੇ ਕਿੰਨੀਆਂ ਮੁਸ਼ਕਲਾਂ ਨਾਲ ਚੱਲਦੀ ਹੋਈ ਨੇਪਾਲ ਦੀ ਰਾਜਧਾਨੀ ਕਾਠਮੰਡੂ ਵਿੱਚ ਉੱਥੋਂ ਦੇ ਮਹਾਰਾਜੇ ਦੇ ਦਰਬਾਰ ਵਿੱਚ ਜਾ ਪਹੁੰਚੀ। ਉਹ ਸੱਚਮੁੱਚ ਲੋਹ ਨਾਰੀ ਸੀ, ਜਿਸ ਦਾ ਹੌਸਲਾ ਇੰਨਾ ਮਜ਼ਬੂਤ ਸੀ ਕਿ ਉਹ ਤੂਫ਼ਾਨਾਂ ਨਾਲ ਸਿੱਧੀ ਟੱਕਰ ਲੈ ਲੈਂਦੀ ਸੀ। ਇਤਿਹਾਸਕਾਰ ਕੇਹਰ ਸਿੰਘ ਮਠਾਰੂ ਤੇ ਸਰੂਪ ਲਾਲ ਕੈਲੇ ਨੇ ਸ਼ਾਇਦ ਇਸੇ ਲਈ ਹੀ ਆਪਣੀ ਕਿਤਾਬ ਦਾ ਸਿਰਲੇਖਣ ਮਹਾਰਾਣੀ ਜਿੰਦਾ ਰੱਖਿਆ ਹੈ। ਅੰਗਰੇਜ਼ ਉਸ ਦੀ ਦਲੇਰੀ ਤੋਂ ਡਰਦਿਆਂ ਉਸ ਨੂੰ ਪੰਜਾਬ ਦੀ ਮੈਸਾਲੀਨਾ ਆਖਿਆ ਕਰਦੇ ਸਨ। ਮੈਸਾਲੀਨਾ ਦਾ ਜ਼ਿਕਰ ਰੋਮਨ ਇਤਿਹਾਸ ਵਿੱਚ ਆਉਂਦਾ ਹੈ। ਉਹ ਰੋਮਨ ਸਮਰਾਟ ਕਲੋਡੀਅਸ ਦੀ ਤੀਜੀ ਪਤਨੀ ਸੀ। ਉਹ ਰੋਮਨ ਸਮਰਾਟ ਨੀਰੋ ਦੀ ਚਚੇਰੀ ਭੈਣ ਸੀ। ਉਹ ਬਹੁਤ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਸੀ। ਆਪਣੇ ਪਤੀ ਵਿਰੁੱਧ ਸਾਜ਼ਿਸ਼ ਰਚਣ ਦੇ ਦੋਸ਼ ਅਧੀਨ ਉਸ 'ਤੇ ਮੁਕੱਦਮਾ ਚੱਲਿਆ। ਉਸ ਦੀ ਪ੍ਰਸਿੱਧੀ ਦੀ ਵਜ੍ਹਾ ਭਾਵੇਂ ਸਿਆਸੀ ਵਿਤਕਰੇ ਦੀ ਉਪਜ ਸੀ, ਪਰ ਆਧੁਨਿਕ ਕਲਾ ਤੇ ਸਾਹਿਤ ਨੇ ਉਸ ਦੀ ਸਾਰੀ ਬਦਨਾਮੀ ਧੋ ਕੇ ਉਸ ਨੂੰ ਅਸਲੀ ਪਹਿਚਾਣ ਦਿੱਤੀ। ਇੰਜ ਮੈਸਾਲੀਨਾ ਦਲੇਰੀ ਅਤੇ ਰਾਜਸੀ ਸੂਝ ਦਾ ਪ੍ਰਤੀਕ ਬਣ ਗਈ। ਇਸੇ ਲਈ ਰਾਣੀ ਜਿੰਦਾ ਦੀ ਦਲੇਰੀ ਦੀ ਪ੍ਰਸ਼ੰਸਾ ਕਰਨ ਲਈ ਅੰਗਰੇਜ਼ ਉਸ ਦੀ ਤੁਲਨਾ ਮੈਸਾਲੀਨਾ ਨਾਲ ਕਰਦੇ ਸਨ ਅਤੇ ਉਸ ਨੂੰ ਪੰਜਾਬ ਦੀ ਮੈਸਾਲੀਨਾ ਕਹਿੰਦੇ ਸਨ। ਮਹਾਰਾਣੀ ਜਿੰਦਾ ਉੱਪਰ ਹੋਣੀ ਨੇ ਜੋ ਕਹਿਰ ਵਰਤਾਇਆ ਅਤੇ ਨਿਰਦੋਸ਼ ਤੇ ਨੇਕ ਇਰਾਦੇ ਹੋਣ ਦੇ ਬਾਵਜੂਦ ਉਸ ਨੂੰ ਇੰਨਾ ਰੁਲਣਾ ਪਿਆ, ਮਾਂ ਪੁੱਤ ਨੂੰ ਅਨੇਕਾਂ ਕਸ਼ਟ ਸਹਿਣੇ ਪਏ ਤੇ ਮਰਨ ਬਾਅਦ ਵੀ ਦੇਸ਼ ਦੀ ਮਿੱਟੀ ਨਸੀਬ ਨਹੀਂ ਹੋਈ।
ਅਜਿਹੇ ਦੁਖਾਂਤ ਨੂੰ ਮੁੱਖ ਰੱਖਦਿਆਂ ਗਿਆਨੀ ਸੋਹਣ ਸਿੰਘ ਸੀਤਲ ਉਸ ਦੀ ਪਹਿਚਾਣ ਇੱਕ ਦੁਖੀ ਮਾਂ ਅਤੇ ਰਾਣੀ ਹੋਣ ਦੇ ਬਾਵਜੂਦ ਫ਼ਕੀਰਾਂ ਵਾਲੀ ਜ਼ਿੰਦਗੀ ਜਿਉਣ ਵਾਲੀ ਦਰਵੇਸ਼ਨੀ ਵਜੋਂ ਕਰਦਾ ਹੈ। ਉਹ ਜਿੰਦਾ ਨੂੰ ਸ਼ਾਹੀ ਫ਼ਕੀਰਨੀ ਕਹਿ ਕੇ ਸੰਬੋਧਨ ਕਰਦਾ ਹੈ ਤੇ ਜਿੰਦਾ ਤੇ ਦਲੀਪ ਸਿੰਘ ਨੂੰ ਦੁਖੀਏ ਮਾਂ-ਪੁੱਤ ਆਖਦਾ ਹੈ। ਮਹਾਰਾਣੀ ਜਿੰਦਾ ਦੀ ਤੀਜੀ ਕਿਸਮ ਦੀ ਪਛਾਣ ਉਹ ਹੈ ਜੋ ਨਾ ਤਾਂ ਉਸ ਨੂੰ ਕੁਦਰਤ ਜਾਂ ਪਰਿਵਾਰ ਤੋਂ ਮਿਲੀ ਤੇ ਨਾ ਹੀ ਉਸਨੇ ਆਪ ਅਰਜਿਤ ਕੀਤੀ ਜਾਂ ਕਮਾਈ। ਇਹ ਉਹ ਪਛਾਣ ਹੈ ਜੋ ਵੱਖ-ਵੱਖ ਸਾਜ਼ਿਸ਼ਾਂ, ਅਫ਼ਵਾਹਾਂ, ਸਾੜਿਆਂ, ਰਾਜਨੀਤਿਕ ਚਾਲਾਂ ਦੇ ਸਿੱਟੇ ਵਜੋਂ ਉਸ ਉੱਪਰ ਥੋਪੀ ਗਈ ਜਾਂ ਆਰੋਪਿਤ ਕੀਤੀ ਗਈ। ਇਸ ਦਾ ਮਕਸਦ ਸਿਰਫ਼ ਉਸ ਨੂੰ ਬਦਨਾਮ ਕਰਕੇ ਉਸ ਦਾ ਅਕਸ ਖ਼ਰਾਬ ਕਰਨਾ ਸੀ ਅਤੇ ਉਸ ਦੇ ਹੌਸਲੇ ਨੂੰ ਤੋੜਨਾ ਸੀ। ਪਰ ਅਜਿਹਾ ਅੰਸ਼ਿਕ ਰੂਪ 'ਚ ਹੀ ਹੋ ਸਕਿਆ, ਪੂਰੀ ਤਰ੍ਹਾਂ ਨਾਲ ਨਹੀਂ, ਕਿਉਂਕਿ ਸਿੱਖ ਫੌਜ ਅਤੇ ਆਮ ਪਰਜਾ ਰਾਣੀ ਦੇ ਨੇਕ ਮਕਸਦ, ਦਲੇਰੀ, ਚੰਗੇ ਆਚਰਣ ਤੋਂ ਬੇਹੱਦ ਪ੍ਰਭਾਵਿਤ ਸੀ ਅਤੇ ਉਸ ਬਾਰੇ ਗਲਤ ਬਿਆਨੀ ਸੁਣਨ ਲਈ ਤਿਆਰ ਨਹੀਂ ਸੀ। ਅਫ਼ਵਾਹਾਂ ਫੈਲਾਉਣ ਪਿੱਛੇ ਭਾਵੇਂ ਅੰਗਰੇਜ਼ਾਂ ਦਾ ਹੀ ਹੱਥ ਸੀ, ਪਰ ਪੰਜਾਬ ਦੇ ਬਹੁਤ ਸਾਰੇ ਚੰਗੇ-ਚੰਗੇ ਅਤੇ ਲੋਕਪ੍ਰਿਯ ਲੋਕ ਵੀ ਇਹਨਾਂ ਅਫ਼ਵਾਹਾਂ ਦੇ ਹੱਥਕੰਡੇ ਬਣ ਗਏ। ਪਹਿਲਾਂ ਅੰਗਰੇਜ਼ਾਂ ਨੇ ਸਿੱਧੇ ਰੂਪ ਵਿੱਚ ਰਾਣੀ ਦੇ ਚਰਿੱਤਰ 'ਤੇ ਦੂਸ਼ਣ ਲਾਉਣੇ ਸ਼ੁਰੂ ਕੀਤੇ, ਪਰ ਇਸ ਦਾ ਉਲਟਾ ਅਸਰ ਹੋਇਆ। ਜੋ ਵੀ ਸੁਣਦਾ, ਸੁਣ ਕੇ ਭੜਕ ਉੱਠਦਾ। ਫੌਜ ਅਜਿਹੇ ਦੂਸ਼ਣ ਸੁਣ ਕੇ ਮਰਨ ਮਾਰਨ ਲਈ ਤਿਆਰ ਹੋ ਗਈ। ਕੋਈ ਯਕੀਨ ਹੀ ਨਹੀਂ ਸੀ ਕਰ ਰਿਹਾ। ਅੰਗਰੇਜ਼ਾਂ ਨੂੰ ਜਾਪਿਆ ਕਿ ਇਹ ਕੁਝ ਕਰਕੇ ਉਹ ਆਪਣੀ ਕਬਰ ਆਪ ਪੁੱਟ ਲੈਣਗੇ ਤੇ ਉਹਨਾਂ ਨੂੰ ਲੈਣੇ ਦੇ ਦੇਣੇ ਪੈ ਜਾਣਗੇ। ਉਹਨਾਂ ਨੇ ਅਜਿਹੀਆਂ ਅਫ਼ਵਾਹਾਂ ਉਡਾਉਣੀਆਂ ਬੰਦ ਕਰ ਦਿੱਤੀਆਂ। ਪਰ ਡੋਗਰੇ ਸਰਦਾਰਾਂ ਤੇ ਸਿੱਖ ਰਾਜ 'ਚ ਸ਼ਾਮਲ ਅੰਗਰੇਜ਼ੀ ਏਜੰਟਾਂ ਨੂੰ ਤਾਂ ਜਿੰਦਾ ਨੂੰ ਬਦਨਾਮ ਕਰਨ ਦੀ ਸਖ਼ਤ ਲੋੜ ਸੀ, ਤਾਂ ਕਿ ਉਹਨਾਂ ਦੀ ਅੰਗਰੇਜ਼ਾਂ ਨਾਲ ਮਿਲੀ ਭੁਗਤ ਦਾ ਕਿਸੇ ਨੂੰ ਪਤਾ ਨਾ ਲੱਗੇ, ਸਗੋਂ ਸਾਰਾ ਦੋਸ਼ ਜਿੰਦਾ ਦੇ ਸਿਰ ਆ ਜਾਵੇ। ਉਹ ਸਿੱਖ ਫੌਜ ਤੇ ਆਮ ਲੋਕਾਂ ਨਾਲੋਂ ਟੁੱਟ ਜਾਵੇ ਤੇ ਉਹ ਜੀ ਭਰ ਕੇ ਸੱਤਾ ਦੀ ਖੇਡ ਖੇਡਣ। ਉਹਨਾਂ ਨੇ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਜਿੰਦਾ ਅੰਦਰ ਖਾਤੇ ਅੰਗਰੇਜ਼ਾਂ ਨਾਲ ਮਿਲੀ ਹੋਈ ਹੈ। ਕਦੇ ਕਹਿਣ ਕਿ ਜਿੰਦਾ ਪੰਜਾਬ ਨੂੰ ਅੰਗਰੇਜ਼ਾਂ ਕੋਲ ਵੇਚਣਾ ਚਾਹੁੰਦੀ ਹੈ। ਵੇਚਣਾ ਉਹ ਆਪ ਚਾਹੁੰਦੇ ਸਨ। ਡੋਗਰੇ, ਸੰਧਾਂਵਾਲੀਏ ਸਭ ਅੰਗਰੇਜ਼ੀ ਏਜੰਟਾਂ ਤੋਂ ਮਸ਼ਵਰੇ ਲੈਂਦੇ ਸਨ। ਸਾਰੀ ਖੇਡ ਲੁਧਿਆਣਾ ਬੈਠੇ ਅੰਗਰੇਜ਼ ਕੰਟਰੋਲ ਕਰ ਰਹੇ ਸਨ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ੇਰ ਸਿੰਘ ਨੇ ਮਹਾਰਾਜਾ ਬਣਨ ਲਈ ਅੰਗਰੇਜ਼ਾਂ ਤੋਂ ਮਦਦ ਮੰਗੀ ਸੀ ਤੇ ਬਦਲੇ ਵਿੱਚ ਲਾਹੌਰ ਦਰਬਾਰ ਦੇ ਸਾਲਾਨਾ ਮਾਲ ਤੋਂ ਰੁਪਈਏ ਪਿੱਛੇ 6 ਆਨੇ ਹਿੱਸਾ ਦੇਣਾ ਵੀ ਮੰਨਿਆ ਸੀ। ਅੰਦਰ ਖਾਤੇ ਇਹ ਖੇਡ ਚੱਲ ਰਹੀ ਸੀ ਤੇ ਬਦਨਾਮ ਕਰਨ ਦੀ ਕੋਸ਼ਿਸ਼ ਜਿੰਦਾ ਨੂੰ ਕੀਤੀ ਜਾਂਦੀ ਸੀ। ਅਜਿਹੇ ਅਫ਼ਵਾਹਾਂ ਦੇ ਦੌਰ ਵਿੱਚ ਕੁਝ ਸੰਜੀਦਾ ਤੇ ਲੋਕਪ੍ਰਿਯ ਲੋਕ ਵੀ ਅਫ਼ਵਾਹਾਂ ਦਾ ਸ਼ਿਕਾਰ ਹੋ ਗਏ। ਇਹਨਾਂ ਵਿੱਚੋਂ ਇੱਕ ਸ਼ਾਹ ਮੁਹੰਮਦ ਸੀ, ਜਿਸ ਨੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚ ਕਈ ਬੰਦ ਮਹਾਰਾਣੀ ਨੂੰ ਐਂਗਲੋ ਸਿੱਖ ਲੜਾਈ ਦੀ ਜੜ੍ਹ ਸਿੱਧ ਕਰਨ ਦੇ ਲੇਖੇ ਲਾ ਦਿੱਤਾ। ਜੋ ਕੁਝ ਡੋਗਰਿਆਂ ਨੇ ਕੀਤਾ, ਉਹ ਸਾਰਾ ਕੁਝ ਸ਼ਾਹ ਮੁਹੰਮਦ ਨੇ ਰਾਣੀ ਜਿੰਦਾ ਦੇ ਸਿਰ ਮੜ੍ਹ ਦਿੱਤਾ ਅਤੇ ਉਸ ਨੂੰ ਖਲਨਾਇਕਾ ਸਿੱਧ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ।
ਅਰਜ਼ੀ ਲਿਖੀ ਫਿਰੰਗੀ ਨੂੰ ਕੁੰਜ ਗੋਸ਼ੇ, ਪਹਿਲਾਂ ਆਪਣੀ ਸੁੱਖ ਆਨੰਦ ਵਾਰੀ, ਤੇਰੇ ਵੱਲ ਮੈਂ ਫੌਜਾਂ ਨੂੰ ਤੋਰਨੀ ਹਾਂ, ਖੱਟੇ ਕਰੀਂ ਤੂੰ ਇਹਨਾਂ ਦੇ ਦੰਦ ਵਾਰੀ। ਸਿੰਘਾਂ ਭੋਲਿਆਂ ਮੂਲ ਨਾ ਸਹੀ ਕੀਤਾ, ਗੁੱਝਾਂ ਕਰਨ ਲੱਗੀ ਸਾਡਾ ਘਾਤ ਮਾਈ। ਸ਼ਾਹ ਮੁਹੰਮਦਾ ਇਸ ਰਾਣੀ ਜਿੰਦਾ ਕੌਰਾਂ ਸਾਰੇ ਦੇਸ਼ ਦਾ ਫਰਸ਼ ਉਠਾਏ ਦਿੱਤਾ। ਅਸਲ ਵਿੱਚ ਬਹੁਤ ਸਾਰੇ ਹੋਰ ਅਣਭੋਲ ਲੋਕਾਂ ਵਾਂਗ ਸ਼ਾਹ ਮੁਹੰਮਦ ਵੀ ਡੋਗਰਿਆਂ ਅਤੇ ਅੰਗਰੇਜ਼ੀ ਏਜੰਟਾਂ ਦੁਆਰਾ ਫੈਲੀਆਂ ਅਫ਼ਵਾਹਾਂ ਦਾ ਸ਼ਿਕਾਰ ਹੋ ਗਿਆ ਸੀ। ਪਿਆਰਾ ਸਿੰਘ ਪਦਮ ਲਿਖਦੇ ਹਨ, ਡੋਗਰਿਆਂ ਸਾਰੀਆਂ ਸਾਜ਼ਿਸ਼ਾਂ ਕਰਕੇ ਅਖੀਰ ਸਾਰੀ ਗੱਲ ਜਿੰਦਾ ਸਿਰ ਲਾਈ ਕਿ ਇਸ ਨੇ ਅੰਗਰੇਜ਼ੀ ਫੌਜ ਨੂੰ ਬੁਲਾਵਾ ਦਿੱਤਾ ਤੇ ਇਹੋ ਖਾਲਸਾ ਫੌਜ ਦੀ ਤਬਾਹੀ ਲਈ ਜ਼ਿੰਮੇਵਾਰ ਹੈ। ਪ੍ਰੋਪਗੰਡੇ ਕਾਰਨ ਕਵੀ ਸ਼ਾਹ ਮੁਹੰਮਦ ਨੇ ਇਹੋ ਮੰਨ ਲਿਆ, ਜਦੋਂ ਕਿ ਇਹ ਇਤਿਹਾਸਕ ਹਕੀਕਤ ਨਹੀਂ ਸੀ। ਡਾਕਟਰ ਗੰਡਾ ਸਿੰਘ ਨੇ ਆਪਣੀ ਪੁਸਤਕ ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਵਿੱਚ ਜਿੰਦਾ ਦੇ ਨਿਰਦੋਸ਼ ਹੋਣਾ ਸਿੱਧ ਕਰਨ ਲਈ ਲੋੜੀਂਦੇ ਦੋਸ਼ੀ ਵੀ ਪੇਸ਼ ਕਰ ਦਿੱਤੇ ਹਨ ਅਤੇ ਇਸ ਭੇਦ ਤੋਂ ਪਰਦਾ ਚੁੱਕ ਦਿੱਤਾ ਹੈ ਕਿ ਸਿੱਖ ਰਾਜ ਦੀ ਬਰਬਾਦੀ ਦੀ ਅਸਲ ਜੜ੍ਹ ਰਾਜਾ ਗੁਲਾਬ ਸਿੰਘ ਡੋਗਰਾ, ਮਿਸਰ ਲਾਲ ਸਿੰਘ ਅਤੇ ਮਿਸਰ ਤੇਜ ਸਿੰਘ ਸਨ। ਡਾਕਟਰ ਗੰਡਾ ਸਿੰਘ ਨੇ ਇਹਨਾਂ ਨੂੰ ਤਿੰਨ ਵੱਡੇ ਗੱਦਾਰ ਲਿਖਿਆ ਹੈ। ਉਹ ਲਿਖਦੇ ਹਨ, ਲੜਾਈ ਸ਼ੁਰੂ ਹੋਣ ਤੋਂ ਪਹਿਲਾਂ ਬ੍ਰੈਡਫੁੱਟ ਦੀ ਇਹ ਵੀ ਜ਼ਿੰਮੇਵਾਰੀ ਸੀ ਕਿ ਕਾਫ਼ੀ ਹੱਦ ਤੱਕ ਸਫਲਤਾ ਪਹਿਲਾਂ ਹੀ ਪ੍ਰਾਪਤ ਕਰ ਲਵੇ, ਜਿਸ ਦਾ ਕਿ ਐਲਾਨ ਬਰੋ ਨੇ ਵੈਲਿੰਗਟਨ ਨੂੰ ਭਰੋਸਾ ਦਿੱਤਾ ਹੋਇਆ ਸੀ। ਇਸ ਸਫਲਤਾ ਦਾ ਤਾਂ ਹੀ ਪੱਕਾ ਯਕੀਨ ਹੋ ਸਕਦਾ ਸੀ ਜੇ ਲਾਹੌਰ ਰਾਜ ਦੇ ਕੁਝ ਵੱਡੇ ਆਗੂਆਂ ਤੇ ਸਰਦਾਰਾਂ ਨੂੰ ਅੰਦਰੋਂ ਅੰਦਰ ਆਪਣੇ ਨਾਲ ਗੰਢ ਲਿਆ ਜਾਂਦਾ, ਤਾਂ ਕਿ ਸਾਰੇ ਕੰਮ ਅੰਗਰੇਜ਼ ਦੀ ਇੱਛਾ ਅਨੁਸਾਰ ਹੁੰਦੇ ਜਾਂਦੇ ਅਤੇ ਵੇਲੇ ਸਿਰ ਉਹ ਪੋਲੀਟੀਕਲ ਏਜੰਟ ਦੇ ਇਸ਼ਾਰੇ ਉੱਤੇ ਚੱਲਦੇ ਰਹਿੰਦੇ। ਇਸ ਮਤਲਬ ਲਈ ਰਾਜਾ ਗੁਲਾਬ ਸਿੰਘ ਡੋਗਰਾ, ਮਿਸਰ ਲਾਲ ਸਿੰਘ ਵਜ਼ੀਰ ਅਤੇ ਮਿਸਰ ਤੇਜ ਸਿੰਘ ਕਮਾਂਡਰ ਇਨ ਚੀਫ ਅੰਗਰੇਜ਼ਾਂ ਨੂੰ ਚੰਗ ਹੱਥ ਠੋਕੇ ਲੱਭ ਪਏ, ਜਿਨ੍ਹਾਂ ਨੇ ਪੰਜਾਬ ਵਿੱਚ ਅੰਗਰੇਜ਼ਾਂ ਦੇ ਖੁਫੀਆ ਏਜੰਟਾਂ ਦਾ ਕੰਮ ਨਿਭਾਇਆ। ਮਹਾਰਾਣੀ ਜਿੰਦਾ ਦੀ ਅਸਲੀ ਪਛਾਣ ਵੱਖ-ਵੱਖ ਸਰੋਤਾਂ ਵੱਲੋਂ ਉਹਦੇ ਅਕਸ ਨੂੰ ਖ਼ਰਾਬ ਕਰਨ ਲਈ ਕੋਝੀਆਂ ਚਾਲਾਂ ਦੀ ਨਿਰਖ-ਪਰਖ ਕਰਕੇ ਅਤੇ ਸਿੱਖ ਰਾਜ ਦੀ ਢਹਿੰਦੀ ਕਲਾ ਵੇਲੇ ਉਸ ਵੱਲੋਂ ਕੀਤੇ ਸੰਘਰਸ਼ ਅਤੇ ਉਸ ਵੱਲੋਂ ਝੱਲੇ ਦੁੱਖਾਂ ਦਾ ਸਹੀ ਮੁਲਾਂਕਣ ਕਰਕੇ ਹੀ ਕੀਤੀ ਜਾ ਸਕਦੀ ਹੈ।